ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਤੋਂ ਸੰਜੀਵ ਸ਼ਰਮਾ ਜੀ। ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈ ਦਿੰਦਾ ਜੀ। ਬਹੁਤ ਬਹੁਤ ਤੁਹਾਡਾ ਨਵਾਂ ਸਾਲ ਬਹੁਤ ਵਧੀਆ, ਬਹੁਤ ਸਹੀ ਤੇ ਬਹੁਤ ਚੰਗਾ ਹੋਵੇ। ਨਾਲ ਹੀ ਆਪਾਂ ਨਵੇਂ ਸਾਲ ਤੇ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦੇ ਬੱਚੇ ਨਵੀਂ ਉਪਲਬਧੀਆਂ ਹਾਸਲ ਕਰਨਗੀਆਂ। 2025 ਚ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦੇ ਬੱਚਿਆਂ ਨੇ ਬਹੁਤ ਹੀ ਵਧੀਆ ਪ੍ਰਦਰਸ਼ਨ ਕੀਤਾ, ਜਿਸ 'ਚ ਆਪਣੇ ਬੱਚਿਆਂ ਨੇ ਨੈਸ਼ਨਲ, ਇੰਟਰਨੈਸ਼ਨਲ, ਸਟੇਟ ਲੈਵਲ ਤੇ ਜਾ ਕੇ ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਤੇ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦਾ ਨਾਮ ਰੋਸ਼ਨ ਕੀਤਾ। ਇਹ ਸਪੈਸ਼ਲੀ ਸਾਡੀਆਂ ਲੜਕੀਆਂ ਨੇ ਬਹੁਤ ਵਧੀਆ ਹੀ ਸਟੇਟ ਲੈਵਲ ਤੇ ਤੇ ਨੈਸ਼ਨਲ ਲੈਵਲ ਤੇ ਪ੍ਰਦਰਸ਼ਨ ਕੀਤਾ। ਤੇ ਇਹ ਆਪਣੀ ਕਾਵਿਆ ਸ਼ਰਮਾ ਲਾਸਟ ਟਾਈਮ ਸਕੂਲ ਨੈਸ਼ਨਲ ਸਹਾਰਨਪੁਰ, ਯੂਪੀ, ਉੱਤਰ ਪ੍ਰਦੇਸ਼ 'ਚ ਹੋਈ ਸੀ ਕੁਰਾਸ਼ ਦੀ। ਉਹ 'ਚ ਲੜਕੀਆਂ ਨੇ -48 ਕਿਲੋ 'ਚ ਬ੍ਰੌਂਜ਼ ਮੈਡਲ ਹਾਸਲ ਕੀਤਾ ਤੇ ਗੁਰਦਾਸਪੁਰ ਤੇ ਆਪਣੇ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦਾ ਨਾਮ ਉੱਚਾ ਕੀਤਾ। ਇਹ ਆਪਣੇ ਕਿਰਨ -36 ਚ ਸਬ ਜੂਨੀਅਰ ਨੈਸ਼ਨਲ ਹੈਦਰਾਬਾਦ ਤੇਲੰਗਾਨਾ ਵਿੱਚ ਹੋਈ ਸੀ ਤੇ ਇਹਨੇ ਆਪਣੇ ਬ੍ਰੌਂਜ਼ ਮੈਡਲ ਹਾਸਲ ਕਰਕੇ ਆਪਣੇ ਗੁਰਦਾਸਪੁਰ ਤੇ ਆਪਣੇ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦਾ ਨਾਂ ਰੋਸ਼ਨ ਕੀਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੂਡੋ, ਕੁਰਾਸ਼, ਰੈਸਲਿੰਗ ਇਹ ਸੇਮ ਕੈਟਾਗਰੀ ਦੀ ਇੱਕੋ ਹੀ ਗੇਮ ਹੈਗੀ ਆ, ਪਰ ਇਹਦੇ 'ਚ ਥੋੜ੍ਹਾ ਜਿਹਾ ਰੂਲ ਅਲੱਗ ਹੁੰਦੇ ਨੇ ਤੇ ਇੱਕ ਦੂਸਰੇ ਨੂੰ ਸੁੱਟਣ ਦਾ ਤਰੀਕਾ ਵੀ ਥੋੜ੍ਹਾ ਅਲੱਗ ਹੁੰਦਾ ਵਾ, ਪਰ ਗੇਮਾਂ ਦਾ ਇੱਕੋ ਹੀ ਮੋਟੀਵੇਸ਼ਨ ਹੈ। ਇਹ ਤਿੰਨੇ ਗੇਮਾਂ ਬਹੁਤ ਹੀ ਸੈਲਫ ਡਿਫੈਂਸ ਲਈ ਵਰਤੀਆਂ ਜਾਂਦੀਆਂ ਨੇ ਤੇ ਇਹ ਲੜਕੀਆਂ ਲਈ ਬਹੁਤ ਹੀ ਵਧੀਆ ਗੇਮ ਹੈ ਜੂਡੋ, ਕੁਰਾਸ਼ ਔਰ ਰੈਸਲਿੰਗ। ਤੇ ਨਾਲ ਹੀ ਨਾਲ ਮੈਂ ਸਾਰੇ ਮਾਤਾ ਪਿਤਾ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਆਪਣੀ ਬੱਚਿਆਂ ਨੂੰ, ਸਪੈਸ਼ਲੀ ਬੱਚਿਆਂ ਨੂੰ ਕਿਸੇ ਨਾ ਕਿਸੇ ਖੇਡ ਵਿੱਚ ਜ਼ਰੂਰ ਪਾਓ, ਕਿਉਂਕਿ ਸਮਾਜ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਬੁਰਾਈਆਂ ਚੱਲਦੀਆਂ ਨੇ, ਤੁਹਾਨੂੰ ਪਤਾ ਹੀ ਹੈ। ਤੇ ਲੜਕੀਆਂ ਲਈ ਸੈਲਫ ਡਿਫੈਂਸ ਗੇਮ ਇੱਕ ਬਹੁਤ ਹੀ ਵਧੀਆ ਓਪਰਚੁਨਿਟੀ ਹੈਗੀ ਆ। ਠੀਕ ਹੈ, ਹਰ ਕਿਸੇ ਨੇ ਗੇਮ ਨੂੰ ਲੈ ਕੇ ਵਧੀਆ ਪਲੇਅਰ ਜਾਂ ਵਧੀਆ ਜੋਬ ਨਹੀਂ ਲੈਣੀ, ਪਰ ਫਿਰ ਵੀ ਲੜਕੀਆਂ ਲਈ ਇੱਕ ਸੈਲਫ ਡਿਫੈਂਸ ਗੇਮ ਕਰਨਾ ਬਹੁਤ ਹੀ ਜ਼ਰੂਰੀ।
ਰਾਮ ਰਾਮ ਜੀ ਸਾਰਿਆਂ ਨੂੰ। ਮੇਰਾ ਨਾਮ ਪੂਜਾ ਹੈ। ਮੈਂ ਓਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਦੀ ਖਿਡਾਰਨ ਹਾਂ। ਪਿਛਲੇ ਸਾਲ 2025 ਵਿੱਚ ਮੈਂ ਬਹੁਤ ਵਧੀਆ ਪ੍ਰਦਰਸ਼ਨ ਦਿੱਤਾ ਆਪਣਾ। ਮੈਂ ਪੰਜ ਵਾਰੀ ਸਟੇਟ ਖੇਡੀ ਤੇ ਤਿੰਨ ਵਾਰੀ ਗੋਲਡ ਮੈਡਲ ਹਾਸਲ ਕੀਤਾ। ਜਿੱਥੇ ਲਾਸਟ ਟਾਈਮ ਸਟੇਟ ਹੋਈ ਸੀ ਜਲੰਧਰ ਸਕੂਲ ਗੇਮਸ, ਉੱਥੇ ਮੇਰਾ ਗੋਲਡ ਮੈਡਲ ਆਇਆ। ਹੁਣ ਮੈਂ ਮਨੀਪੁਰ ਇੰਫਾਲ ਵਾਸਤੇ ਸਿਲੈਕਟ ਹੋਈ ਹਾਂ, ਨੈਸ਼ਨਲ ਵਾਸਤੇ ਸਿਲੈਕਟ ਹੋਈ ਹਾਂ। ਇੱਥੇ ਖਾਸ ਕਰਕੇ ਕੁੜੀਆਂ ਨੂੰ ਬਹੁਤ ਵਧੀਆ ਪ੍ਰੈਕਟਿਸ ਕਰਾਈ ਜਾਂਦੀ ਆ ਤੇ ਮੇਰੀ ਟੀਮ ਦਾ ਤੇ ਮੇਰੇ ਕੋਚਿਸ ਦਾ ਬਹੁਤ ਬਹੁਤ ਧੰਨਵਾਦ ਕਿ ਮੈਂ ਮਨੀਪੁਰ ਇੰਫਾਲ ਜਾ ਰਹੀ ਹਾਂ। ਰਾਮ ਰਾਮ ਜੀ।